ਇੰਤਾਜ ਆਲਮ। ਨਹੀਂ ਜੀ, ਮੁਹੱਲੇ ਵਾਲੀ ਨੇ।
ਕੀ ਹੋਇਆ, ਕੀ ਹੈ ਮਾਮਲਾ ਪੂਰਾ ਸਮਝਾ ਦਿਓ।
ਜੀ, ਅਸੀਂ ਅੰਦਰ ਆਪਣੇ ਘਰੇ ਬੈਠੇ ਹੋਏ ਸੀ, ਕੰਮ ਕਰ ਰਹੇ ਸੀ। ਬੱਚਿਆਂ ਨੇ ਦੱਸਿਆ ਵੀ ਗਲੀ 'ਚ ਅੱਗ ਲੱਗਿਆ ਹੈ। ਜਦੋਂ ਅਸੀਂ ਆ ਕੇ ਦੇਖਿਆ ਜੀ, ਫੈਕਟਰੀ 'ਚ ਧੂੰਆਂ ਨਿਕਲ ਰਿਹਾ ਸੀ। ਉਦੋਂ ਤੱਕ ਘੱਟ ਸੀ, ਪਰ ਨਾਲ ਹੀ ਆਉਂਦੇ ਮੈਂ ਪਹਿਲੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਿਰ ਪੀਸੀਆਰ ਵਾਲੇ ਨੂੰ ਫੋਨ ਕੀਤਾ ਵੀ ਅੱਗ ਲੱਗੀ ਹੋਈ ਹੈ, ਤੇ ਫਾਇਰ ਬ੍ਰਿਗੇਡ ਵਾਲੇ ਦਸ ਮਿੰਟ 'ਚ ਆ ਗਏ ਹੈ। ਫਿਰ ਬਿਜਲੀ ਵਿਭਾਗ ਨੂੰ ਫੋਨ ਕੀਤਾ ਵੀ ਤਾਰਾਂ ਕੱਟੀ ਜਾਣ। ਨੁਕਸਾਨ ਜੀ, ਫੈਕਟਰੀ ਦਾ ਕਾਫੀ ਨੁਕਸਾਨ ਹੋਇਆ ਹੈ। ਬਾਕੀ ਮੁਹੱਲੇ ਦਾ ਜੀ ਕੁਛ ਨਹੀਂ ਕਹਿ ਸਕਦੇ ਵੀ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਅੱਗ ਲੱਗਣ ਦਾ ਕਾਰਨ ਕੀ ਰਿਹਾ?
ਇਹਦੇ ਬਾਰੇ ਜੀ ਕੁਛ ਨਹੀਂ ਕਹਿ ਸਕਦੇ। ਇੱਕ ਤਾਂ ਜੀ ਧਾਗੇ ਦੀ ਫੈਕਟਰੀ ਹੈ, ਹੋ ਸਕਦਾ ਸ਼ਾਰਟ ਸਰਕਟ ਹੋਵੇ ਹੋਇਆ ਹੋਵੇ ਜਾਂ ਕੋਈ ਹੋਰ ਹਾਦਸਾ ਵੀ ਹੋ ਸਕਦਾ ਹੈ।
ਫੈਕਟਰੀ ਦਾ ਨਾਮ ਕੀ ਸੀ?
ਫੈਕਟਰੀ ਦਾ ਨਾਂ ਨਹੀਂ ਪਤਾ ਜੀ, ਮਾਲਕ ਦਾ ਨਾਂ ਖੰਨਾ ਹੈ, ਖੰਨਾ ਡੈਂਗ ਦੇ ਨਾਂ ਜਾਣਦੇ ਆ ਜੀ, ਖੰਨਾ। ਹਾਂਜੀ, ਖੰਨਾ ਹੋ ਜੀ।
ਇਹ ਕਿਹੜੀ ਜਗ੍ਹਾ ਹੈਗੀ ਆ?
ਇਹ ਜੀ ਨਿਊ ਪੁਨੀਤ ਨਗਰ, ਗਲੀ ਨੰਬਰ ਦੋ, ਤਾਜਪੁਰ ਰੋਡ।
ਠੀਕ।
ਵੀਰ ਜੀ, ਕਿਹੜਾ ਏਰੀਆ ਜੀ ਇਹ?
ਇਹ ਆਪਣੇ ਪੁਨੀਤ ਨਗਰ ਦਾ ਏਰੀਆ ਯਾਰ, ਇੱਥੇ ਸ਼ਾਲ ਬਣਾਉਣ ਦੀ ਫੈਕਟਰੀ ਆਰ ਕੇ ਫੈਕਟਰੀ, ਉਹਦੇ 'ਚ ਅੱਗ ਲੱਗਣ ਦੀ ਖਬਰ ਆਈ ਸੀ। ਸਾਨੂੰ ਇਨਫੋਰਮੇਸ਼ਨ ਮਿਲਦੇ ਹੀ ਅਸੀਂ ਮੌਕੇ 'ਤੇ ਪਹੁੰਚੇ ਹਾਂ, ਫਾਇਰ ਬ੍ਰਿਗੇਡ ਵੀ ਪਹੁੰਚੀ ਆ ਤੇ ਲਗਾਤਾਰ ਕੰਮ ਜਾਰੀ ਆ।
ਤੁਹਾਨੂੰ ਕਦੋਂ ਸੂਚਨਾ ਮਿਲੀ?
ਹਾਲ ਦੀ ਘੜੀ ਕੰਟਰੋਲ ਦੇ ਵਿੱਚ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਸਰ ਹੋਇਆ?
ਅ, ਜਾਨੀ ਨੁਕਸਾਨ ਦੀ ਹਜੇ ਕੋਈ ਖਬਰ ਨਹੀਂ ਆਈ ਆਪਾਂ ਨੂੰ।
ਮਾਲਕਾਂ ਦਾ ਪਤਾ ਲੱਗ ਪਾਇਆ?
ਹਾਂਜੀ, ਆਰ ਕੇ ਫੈਕਟਰੀ ਵਾਲੇ ਦੇ ਮਾਲਕਾਂ ਦਾ ਨਾਮ ਹੈ ਜੀ।
ਪਰ ਕਿਤੇ ਨਾ ਕਿਤੇ ਸਰ, ਜਿੱਦਾਂ ਕਿ ਭੀੜੇ ਇਲਾਕੇ 'ਚ ਇਹ ਫੈਕਟਰੀਆਂ ਬਣ ਜਾਂਦੀਆਂ, ਇਹ ਕਿਤੇ ਬਾਹਰ ਨਹੀਂ ਹੋਣੀ ਚਾਹੀਦੀ?
ਨਹੀਂ, ਬਿਲਕੁਲ ਰਿਹਾਇਸ਼ੀ ਇਲਾਕੇ ਤੋਂ ਦੂਰ ਹੋਣੀਆਂ ਚਾਹੀਦੀਆਂ ਫੈਕਟਰੀਆਂ। ਇਸ ਬਾਰੇ ਅ, ਲੋੜੀਂਦੀ ਕਾਰਵਾਈ ਕਰਨ ਦੀ ਲੋੜ ਹੈ, ਬਟ ਚਲੋ ਜਾਨੀ ਨੁਕਸਾਨ ਤੋਂ ਬਚਾਅ ਆਪਣਾ ਇਹੀ। ਠੀਕ ਹੈ।
ਮੁਹੱਲਾ ਨਿਵਾਸੀਆਂ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਸਤਰਕ ਕਰ ਰਹੇ ਹੋ?
ਮਹੱਲਾ ਨਿਵਾਸੀਆਂ ਨੂੰ ਇਹੀ ਹੈ ਵੀ ਇੱਥੋਂ ਇੱਕ ਵਾਰੀ ਫਾਇਰ ਵਾਲਾ ਏਰੀਆ ਜਿਹੜਾ ਉਹ ਸਾਈਡ 'ਤੇ ਰਹਿਣ, ਥੋੜ੍ਹਾ ਦੂਰ ਰਹਿਣ, ਕਿਉਂਕਿ ਜਿੰਨਾ ਦੇਰ ਪੂਰੀ ਕੰਟਰੋਲ ਨਹੀਂ ਹੁੰਦੀ ਫਾਇਰ, ਉਨੀ ਦੇਰ ਤੱਕ ਆਪਾਂ ਕਿਸੇ ਵੀ ਹਾਦਸੇ ਤੋਂ ਬਚਾਅ ਰੱਖੀਏ।